ਕਟਵਾਏ ਕੋਠੀ ਮਹੱਲੇ ਚ ਰੱਖੜੀ ਦੀ ਜਿਹੜੇ ਕਰਨਾ ਦੇ ਨਾਲ ਕਰਾਈ ਗਈ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ ਸਿੱਖੀ ਦੀ ਸਵਾਸਾ ਸਤਿਗੁਰੂ ਭਾਈ ਤੇ ਨਾਂ ਦੀ ਪਵਿੱਤਰ ਨੇਕ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਅਮਰਦੀਪ ਸਿੰਘ ਜੀ।
ਅੱਜ ਜਿਹੜਾ ਆਈਫੋਨ 16 ਆਪਣਾ ਮਾਰਕੀਟ ਆਇਆ, ਉਹਦੇ ਬਾਰੇ ਦੱਸੋ ਜੀ।
ਆਈਫੋਨ ਹਰ ਸਾਲ ਦੀ ਤਰ੍ਹਾਂ ਜੀ ਇਸ ਵਾਰੀ ਆਪਣੀ 16 ਸੀਰੀਜ਼ ਨੂੰ ਲਾਂਚ ਕਰ ਰਿਹਾ ਹੈ, ਜਿਸ ਦੇ ਵਿੱਚ 16, 16 ਪਲੱਸ, 16 ਪ੍ਰੋ ਤੇ 16 ਪ੍ਰੋ ਮੈਕਸ ਲਾਂਚ ਕੀਤੇ ਗਏ ਨੇ। ਉਸ ਦੇ ਨਾਲ ਹੀ ਵਾਚਿਸ ਦੇ ਵਿੱਚ ਸੀਰੀਜ਼ 10 ਤੇ ਏਅਰਪੋਡ ਦੇ ਵਿੱਚ ਏਅਰਪੋਡ 4 ਲਾਂਚ ਕੀਤੇ ਗਏ ਨੇ। ਉਹ ਹਰ ਸਾਲ ਦੀ ਤਰ੍ਹਾਂ ਜਿੱਦਾਂ ਕਿ ਅਸੀਂ ਜੰਡਿਆਲੇ ਦੇ ਆਥੋਰਾਈਜ਼ਡ ਡੀਲਰ ਆ ਐਪਲ ਦੇ, ਉਹ ਸਾਡੇ ਕੋਲ ਉਪਲਬਧ ਹੈ। ਬਲਕਿ ਸਭ ਤੋਂ ਪਹਿਲੀਆਂ ਦੇ ਵਿੱਚ ਅੱਜ ਹੀ ਲਾਂਚ ਕੀਤਾ ਹੈ ਤੇ ਸਾਡੇ ਕੋਲ 8:30 ਵਜੇ ਸਵੇਰੇ ਸਟਾਕ ਆ ਗਿਆ ਸੀ ਤੇ ਅਸੀਂ ਆਪਣੇ ਗਾਹਕਾਂ ਨੇ ਜਿੱਦਾਂ ਦਾ ਪ੍ਰੀ ਬੁੱਕ ਕੀਤਾ ਸੀ, ਉਹਨਾਂ ਨੂੰ ਨਾਲ ਦੀ ਨਾਲ ਹੀ ਦੇਣ ਦੀ ਮਤਲਬ ਕਿ ਪੂਰੀ ਯੋਗਦਾਨ ਲਾ ਰਹੇ ਆ। ਸਾਡੇ ਕੋਲ ਗਾਹਕ ਵੀ ਆ ਚੁੱਕੇ ਨੇ ਸਾਰੇ ਇਹਦੇ ਆਪਣੇ ਕੋਲ, ਜਿਨ੍ਹਾਂ ਨੇ ਸਾਡੇ ਕੋਲ ਪ੍ਰੀ ਬੁੱਕ ਕਰਵਾਇਆ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਏਰੀਏ ਦੇ ਵਿੱਚ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਾਡੀ ਐਪਲ ਦੇ ਆਥੋਰਾਈਜ਼ਡ ਸਟੋਰ ਹੋਣ ਦੇ ਕਰਕੇ ਸਾਡੇ ਕੋਲ ਲਾਈਵ ਡੈਮੋਸ ਵੀ ਉਪਲਬਧ ਨੇ ਕਿ ਜਿਹੜਾ ਵੀ ਗਾਹਕ ਚਾਹਵੇ ਸਾਡੇ ਕੋਲ ਆ ਕੇ ਨਵੀਂ ਚੀਜ਼ ਨੂੰ ਮਤਲਬ ਕਿ ਐਕਸਪੀਰੀਅੰਸ ਕਰ ਸਕਦਾ ਹੈ, ਮਤਲਬ ਕਿ ਆਪ ਚਲਾ ਕੇ ਦੇਖ ਸਕਦਾ ਕਿਹੜੇ ਕਿਹੜੇ ਕਲਰ ਆਏ ਨੇ, ਸਾਡੇ ਕੋਲ ਸਭ ਕੁਝ ਉਪਲਬਧ ਹੈ।
ਕੀ ਕੀ ਖੂਬੀਆਂ ਹੈ ਇਸ ਆਈਫੋਨ ਦੀਆਂ?
ਇਹਦੇ ਵਿੱਚ ਜੀ ਕੈਮਰੇ ਦੇ ਫੀਚਰਸ ਨਵੇਂ ਪਾਤੇ ਨੇ, ਸ਼ੇਕ ਦੇ ਵਿੱਚ ਫੀਚਰਸ ਆ ਗਏ ਨੇ, ਸ਼ੇਕ ਕੈਮਰਾ ਕਰਤਾ ਹੈ। ਹੋਰ ਉਹਦੇ ਵਿੱਚ ਇੱਕ 18 ਜਿਹੜਾ ਨਵਾਂ ਵਰਜਨ ਆ ਗਿਆ ਹੈ, ਉਹਦੇ ਵਿੱਚ ਸ਼ਾਇਦ ਇਹਨਾਂ ਰਿਕਾਰਡਿੰਗ ਵੀ ਦੇਣੀ ਸਟਾਰਟ ਕਰ ਦੇਣੀ ਆ ਹੁਣ।
ਹੁਣ ਤੱਕ ਕਿੰਨੇ ਕੁ ਆਈਫੋਨ ਦੇ ਵੇਚ ਚੁੱਕੇ ਜੀ?
ਸਾਨੂੰ ਜੀ ਖੁੱਲਾ ਡੁੱਲਾ ਸਟਾਕ ਆਇਆ ਸੀ, ਸਾਨੂੰ 50 ਪੀਸ ਦੇ ਲਗਭਗ ਆਏ ਆ। ਅਸੀਂ ਲਗਭਗ ਸਾਰੇ ਹੀ ਮਤਲਬ ਕਿ ਸ਼ਾਮ ਤੱਕ ਵੇਚਣ ਦੀ ਮਤਲਬ ਕਿ ਸਾਡੀ ਸੰਭਾਵਨਾ ਕਿ ਵਿਕ ਜਾਣਗੇ ਕਾਫੀ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਧਰਮਵੀਰ ਸਿੰਘ ਹੈ।
ਹਾਂਜੀ, ਟੱਕਰ ਸ਼ੌਪ ਤੇ ਆਏ ਜੀ।
ਜੀ।
ਆਈਫੋਨ 16 ਇੱਥੇ ਲਾਂਚ ਕੀਤਾ ਗਿਆ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਨਵੇਂ ਫੋਨ ਆਏ ਨੇ, ਕਸਟਮਰਾਂ ਨੂੰ ਬੜਾ ਚਾਅ ਆ ਜਿਹੜੇ ਦੁਕਾਨ ਤੇ ਆ ਰਹੇ ਨੇ। ਸਾਡੀ ਆਪਣੀ ਦੁਕਾਨ ਹੈ ਜੀ ਇਹ, ਤੇ ਬੜਾ ਵਧੀਆ ਲੱਗ ਰਿਹਾ, ਨਵਾਂ ਫੋਨ ਲਾਂਚ ਹੋਇਆ, ਲੋਕਾਂ 'ਚ ਉਤਸ਼ਾਹਿਤ ਹੈ ਇਸ ਚੀਜ਼ ਵਿੱਚ। ਤੇ ਸਰ ਲੋਕਾਂ ਨੇ ਪ੍ਰੀ ਬੁੱਕ ਵੀ ਕਰਾਏ ਨੇ ਜਿਹੜੇ ਕਸਟਮਰਸ ਆਉਣ ਵਾਲੇ, ਤੇ ਕਈਆਂ ਦੀ ਜਿਨ੍ਹਾਂ ਦੀ ਬੁਕਿੰਗ ਆ ਉਹ ਕੁਛ ਆ ਰਹੇ ਨੇ ਲੈਣ। ਹਾਲੀ ਬਸ ਲਾਂਚਿੰਗ ਕਰਨ ਜਾ ਰਹੇ ਹਾਂ ਅਸੀਂ 16 ਪ੍ਰੋ ਦੀ, 16 ਸੀਰੀਜ਼ ਦੀ ਸਾਰੀ ਦੀ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਕਸਟਮਰ ਨੂੰ?
ਹਾਂਜੀ,
ਜਿਹੜੇ ਕਸਟਮਰ ਖਰੀਦਣਾ ਚਾਹੁੰਦੇ ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਮੇਰਾ ਸੰਦੇਸ਼ ਇਹੀ ਹੈ ਜੀ, ਜਿਹੜੀ ਟੈਕਨੋਲੋਜੀ ਇਹਨੂੰ ਚੰਗੇ ਤਰੀਕੇ ਨਾਲ ਵਰਤਿਆ ਜਾਵੇ। ਇਹ ਤੁਹਾਡੇ ਵਾਸਤੇ ਹੀ ਬਣੀ ਹੈ ਤੇ ਤੁਹਾਡੇ ਵਾਸਤੇ ਹੀ ਅੱਗੇ ਬਣਨੀ ਹੈ। ਤੇ ਇਸ ਚੀਜ਼ ਨੂੰ ਮਾੜਾ ਵੀ ਬੜੇ ਅਨਸਰ ਵਰਤਦੇ ਨੇ, ਪਰ ਮੈਂ ਕਹਿੰਦਾ ਵਾਂ ਵੀ ਜਿਹੜੇ ਚੀਜ਼ਾਂ ਲੈਣ ਵਧੀਆ ਤਰੀਕੇ ਨਾਲ ਵਰਤਣ, ਜਿਹਦੇ ਨਾਲ ਸਮਾਜ 'ਚ ਫਾਇਦਾ ਹੋਵੇ, ਜਿਸ ਦਾ ਕਿਸੇ ਨੂੰ ਹਾਨੀ ਨਾ ਪਹੁੰਚੇ, ਕਿਸੇ ਦਾ ਨੁਕਸਾਨ ਨਾ ਹੋਵੇ।
ਇਸ ਕੀ ਕੀ ਖੂਬੀਆਂ
ਹਾਂਜੀ,
ਕਿੰਨੀਆਂ ਖੂਬੀਆਂ ਹੈ ਆਈਫੋਨ 16?
ਖੂਬੀਆਂ ਇਹਦੇ ਵਿੱਚ ਬਹੁਤ ਨੇ ਜੀ। ਸਭ ਤੋਂ ਵਧੀਆ ਫੋਨ ਹੈ ਜਿਹੜਾ ਆਈਫੋਨ ਹੈ 16 ਸੀਰੀਜ਼ ਦੇ ਵਿੱਚ, ਤੇ ਹੋਰ ਹੀ ਬੜੀ ਅਪਡੇਸ਼ਨਸ ਆ ਗਈਆਂ, ਜਿਵੇਂ ਕਿ ਇਹਦੀ ਸਕਰੀਨ ਵੱਡੀ ਕਰ ਦਿੱਤੀ ਗਈ ਹੈ, ਫੋਨ ਦਾ ਥੋੜਾ ਸਾਈਜ਼ ਵਧਾਇਆ ਗਿਆ ਹੈ, ਜਿਹੜੇ ਇਸ ਦੇ ਕੈਮਰੇ ਨੇ ਉਹਨਾਂ ਦੇ ਮੈਗਾਪਿਕਸਲ ਵਧਾਏ ਗਏ ਨੇ, ਜਿਹੜੀ ਇਹਨਾਂ ਦੀ ਚਿਪਸ ਬਦਲੀਆਂ ਗਈਆਂ ਨੇ, ਲੇਟੈਸਟ ਜਨਰੇਸ਼ਨ ਦਾ ਫੋਨ ਆਇਆ ਜੀ। ਤੇ ਇਹਦੇ ਵਿੱਚ ਇੱਕ ਫੀਚਰ ਇਹ ਵੀ ਆਇਆ ਵੀ ਜਿਹੜਾ ਕੈਮਰੇ ਦੇ ਵਿੱਚ ਜ਼ੂਮ ਕਰੀਦਾ ਆ, ਉਹ ਹੁਣ ਆਪਣੇ ਸਾਈਡ ਤੇ ਬਟਨ ਆ ਗਿਆ ਜੀ ਜਿਹੜਾ ਸਵਾਈਪ ਵਾਲਾ, ਉਸ ਤੋਂ ਆਪਾਂ ਜ਼ੂਮ ਕਰ ਸਕਦੇ ਹਾਂ। ਹੋਰ ਵੀ ਬੜੀਆਂ ਚੀਜ਼ਾਂ ਨੇ, ਜਿਵੇਂ ਜਿਵੇਂ ਆਪਾਂ ਇਸ ਚੀਜ਼ ਨੂੰ ਵਰਤਾਂਗੇ ਤੇ ਬਹੁਤ ਵਧੀਆ ਲੱਗੇਗਾ ਜੀ ਸਭ।
ਕੀ ਨਾਮ?
ਹਾਂਜੀ।
ਤੁਸੀਂ ਅੰਮ੍ਰਿਤਸਰ ਤੋਂ ਜੰਡਿਆਲੇ ਆਈਫੋਨ ਲੈਣ ਵਾਸਤੇ ਜੀ?
ਹਾਂ, ਮੈਂ ਟੱਕਰ ਟੈਲੀਕਾਮ ਤੇ ਆਈ ਹਾਂ ਤੇ ਮੈਂ 16 ਤੋਂ ਇਹਨਾਂ ਤੋਂ ਬਾਏ ਕੀਤਾ ਕਿਉਂਕਿ ਇਹਦੇ ਫੀਚਰਸ ਬਹੁਤ ਚੇਂਜ ਆ ਗਏ ਹੈ ਤੇ ਬਹੁਤ ਵਧੀਆ ਲੱਗਾ ਇੱਧਰ ਆ ਕੇ। ਨਾਲੇ ਇਹਨਾਂ ਦੀ ਡੀਲਿੰਗ ਬਹੁਤ ਵਧੀਆ ਹੈਗੀ।
ਆਈਫੋਨ 16 ਕਿੱਦਾਂ ਦਾ ਲੱਗਾ? ਆਈਫੋਨ ਕਿੱਦਾਂ ਦਾ ਲੱਗਾ ਤੁਹਾਨੂੰ, ਕਿੱਦਾਂ ਦਾ
ਆਈਫੋਨ, ਹਾਂ, ਮੇਰੇ ਅਕੋਰਡਿੰਗ ਉਹਦੇ ਫੀਚਰਸ ਬਹੁਤ ਚੇਂਜ ਹੈ 15 ਤੋਂ ਤੇ ਕਲੈਰਿਟੀ ਚ ਤੇ ਕਲਰ ਤੇ ਪਿਕਸਲ ਵਗੈਰਾ ਚ ਤੇ ਨਾਲੇ ਫੀਚਰਸ ਕਾਫੀ ਡਿਫਰੈਂਟ ਆਏ ਆ।
ਕਸਟਮਰ ਕੀ ਕਹਿਣਾ ਚਾਹੋਗੇ?
ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ EMI ਵੀ ਹੋ ਰਹੀ ਹੈ ਉਹਦੇ ਤੇ, ਤੁਸੀਂ ਬਾਈ ਕਰ ਸਕਦੇ ਹੋ ਤੇ ਲੋਕੇਸ਼ਨ ਅਸੀਂ ਦੱਸ ਦਾਂਗੇ ਤੁਹਾਨੂੰ।
ਕੀ ਨਾਂ ਹੈ ਆਪਣਾ?
ਗੁਰਪ੍ਰੀਤ ਸਿੰਘ ਜੀ।
ਤੁਸੀਂ ਟੱਕਰ ਸ਼ਾਪ ਤੇ ਆਏ ਜੀ, ਆਈਫੋਨ ਖਰੀਦਿਆ ਵਾ, ਕਿੱਦਾਂ ਦਾ ਲੱਗਾ, ਕੀ ਕੀ ਉਸ ਖੂਬੀਆਂ ਹੈਗੀਆਂ?
ਬਹੁਤ ਵਧੀਆ ਲੱਗਦਾ ਜੀ ਭਾਜੀ। ਪਹਿਲਾਂ ਵੀ ਆਪਾਂ 15 ਪ੍ਰੋ ਮੈਕਸ ਲਿਆ ਸੀ, ਹੁਣ 16 ਆ ਗਿਆ, ਹੁਣ 16 ਪ੍ਰੋ ਮੈਕਸ ਹੀ ਲਿਆ ਜੀ।
ਅੱਛਾ, ਕਿੰਨੀਆਂ ਖੂਬੀਆਂ ਜੀ, ਕਿੱਦਾਂ ਦਾ?
ਬਹੁਤ ਬਹੁਤ ਵਧੀਆ ਗੁੱਡੀਆਂ ਜੀ, ਬਹੁਤ ਹੀ ਵਧੀਆ।
ਮੈਂ ਕਿ ਫਾਈਨਾਂਸ ਕਰਾਇਆ ਕਿ ਕੋਈ
ਫਾਈਨੈਂਸ ਕਰਾਇਆ ਭਾਜੀ।
ਨਹੀਂ? ਤੁਸੀਂ ਫੋਨ ਚਲਾਇਆ, ਚਲਾ ਕੇ ਦੇਖਿਆ?
ਹਾਂਜੀ।
ਕੀ ਕੀ ਤੁਹਾਨੂੰ ਖੂਬੀਆਂ ਕੀ ਲੱਗੀਆਂ?
ਕੈਮਰੇ ਦੀ ਕੁਆਲਿਟੀ ਬਹੁਤ ਵਧੀਆ ਜੀ। ਹਾਂਜੀ, ਹੋਰ ਵੀ।
ਹੋਰ ਕੀ ਕਹਿਣਾ ਚਾਹੋਗੇ?
ਬਸ ਇਹ ਵੀ ਜੋ ਵੀ ਕਿਸ਼ਤਾਂ ਹੋ ਜਾਂਦੀਆਂ ਇੱਥੇ, ਵੱਧ ਤੋਂ ਵੱਧ ਫੀਸ ਕਰੋ ਭਾਜੀ ਉਹਨਾਂ ਕੋਲ।
ਕੀ ਆਇਆ ਆਪਣਾ?
ਜਤਿੰਦਰ ਸਿੰਘ।
ਤੁਸੀਂ ਜਿਹੜਾ ਆਈਫੋਨ ਖਰੀਦਿਆ ਵਾ, ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਜੀ।
ਕੀ ਕੀ ਖੂਬੀਆਂ ਨੇ?
ਇਹਦੇ ਵਿੱਚ ਆਈਫੋਨ 'ਚ ਬਹੁਤ ਵਧੀਆ ਕਲਰ ਆਏ ਆ, ਇਹਦੇ ਫੀਚਰ ਬਹੁਤ ਵਧੀਆ ਵਾ, ਕੈਮਰੇ ਦੀ ਕੁਆਲਿਟੀ ਤੇ ਹੋਰ ਵੀ।
ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਕਹਿਣਾ ਚਾਹੋਗੇ, ਆਈਫੋਨ ਖਰੀਦਿਆ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਜੀ।
ਹਾਂਜੀ, ਕਿੰਨੇ ਦਾ ਖਰੀਦਿਆ?
ਬਹੁਤ ਵਧੀਆ। ਹਾਂਜੀ।
ਕਿੰਨੇ ਦਾ ਪਿਆ?
1.35 ਦਾ ਜੀ।
ਤੇ ਫਾਈਨਾਂਸ ਕਰਾਇਆ ਕਿ ਫਾਈਨਾਂਸ ਦੀ ਸੁਵਿਧਾ ਇੱਥੇ
ਫਾਈਨੈਂਸ ਕਰਾਇਆ ਜੀ। ਹਾਂਜੀ, ਬਹੁਤ ਵਧੀਆ ਜੀ, ਫਾਈਨੈਂਸ ਦੀ ਸੁਵਿਧਾ ਜੀ।
ਪੂਰੀ ਸਹੂਲਤ ਮਿਲਦੀ ਹੈ?
ਹਾਂਜੀ, ਬਿਲਕੁਲ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਨੀਰਜ ਕੁਮਾਰ ਹੈ ਜੀ।
ਤੁਸੀਂ ਆਈਫੋਨ ਖਰੀਦਿਆ?
ਹਾਂਜੀ ਸਰ।
ਹਾਂਜੀ, ਕੀ ਕੀ ਖੂਬੀਆਂ, ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਡੀਲਿੰਗ ਕੀਤੀ ਭਾਜੀ ਇਹਨਾਂ ਨੇ। ਮੈਂ ਇਹਨਾਂ ਕੋਲ ਫਸਟ ਟਾਈਮ ਆ ਰਿਹਾ ਜੀ, ਤਾਂ ਬਹੁਤ ਕੋਆਪਰੇਟਿਵ ਨੇ। ਮੇਰੀ ਜਸਟ ਫੋਨ ਤੇ ਗੱਲ ਹੋਈ ਸੀ, ਪਹਿਲੀ ਵਾਰੀ ਜਸਟ ਗੱਲ ਹੋਈ ਸੀ, ਤਾਂ ਇਹਨਾਂ ਨੇ ਮੈਨੂੰ ਕਿਹਾ ਸਾਡੇ ਕੋਲ ਵਿਜ਼ਿਟ ਕਰੋ, ਤੁਹਾਡਾ ਪੂਰਾ ਰਿਗਾਰਡ ਕਰਾਂਗੇ। ਮੈਂ ਇੱਥੇ ਵਿਜ਼ਿਟ ਕੀਤਾ, ਮੈਨੂੰ ਬਹੁਤ ਵਧੀਆ ਸਰਵਿਸ ਸੀ, ਮੇਰਾ ਬਹੁਤ ਰਿਗਾਰਡ ਕੀਤਾ ਜੀ ਇਹਨਾਂ ਨੇ। ਤੇ ਮੈਂ ਤਾਂ ਹੋਰ ਵੀ ਕਹਿੰਦਾ, ਜਿਹੜੇ ਵੀ ਮੇਰੇ ਵੀਰ ਭਰਾ ਫੋਨ ਲੈਣਾ ਚਾਹੁੰਦੇ ਜੀ, ਤੁਸੀਂ ਆਓ। ਮੇਰੇ ਕੋਲ ਤਾਂ ਕੋਈ ਕਾਰਡ ਹੀ ਨਹੀਂ ਸੀ, ਮੇਰਾ ਤਾਂ ਕਾਰਡ ਵੀ ਦੇਖੋ ਇਹਨਾਂ ਨੇ ਅਪਲਾਈ ਕੀਤਾ ਜੀ। ਤੁਸੀਂ ਮੈਂ ਹਰ ਇੱਕ ਬੰਦੇ ਨੂੰ, ਜੰਡਿਆਲੇ ਵਾਲੇ ਨੂੰ, ਹੋਰ ਵੀ ਆਸ ਪਾਸ ਜੋ ਪਿੰਡ ਦਾ ਵਾ, ਉਹਨਾਂ ਨੂੰ ਵੀ ਕਹਿੰਦਾ ਜੀ, ਫੋਨ ਲੈਣਾ ਤਾਂ ਭਾਈ ਇਹਨਾਂ ਕੋਲ ਟੱਕਰ ਟੈਲੀਕਾਮ ਤੋਂ ਵਿਜ਼ਿਟ ਕਰੋ, ਤੁਹਾਡਾ ਬਹੁਤ ਰਿਗਾਰਡ ਕਰਨਗੇ।
ਕਿੱਦਾਂ ਦੀਆਂ ਖੂਬੀਆਂ ਆਈਫੋਨ ਦੀਆਂ?
ਬਹੁਤ ਵਧੀਆ ਫੈਸਿਲਿਟੀ ਹੈਗੀ ਜੀ, ਫੀਚਰ ਵਗੈਰਾ ਬਹੁਤ ਵਧੀਆ ਜੀ, ਮਜ਼ਾ ਆ ਗਿਆ ਜੀ ਚਲਾ ਕੇ।
ਚਲਾਉਣ 'ਚ ਕਿੱਦਾਂ ਦਾ ਲੱਗਦਾ ਪਿਆ? ਹਾਂਜੀ ਆਪਣਾ?
ਮੇਰਾ ਹਰਪ੍ਰੀਤ ਸਿੰਘ ਹੈ ਭਾਈ।
ਤੁਸੀਂ ਆਈਫੋਨ 16 ਖਰੀਦਿਆ ਵਾ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ ਭਾਜੀ, ਬਹੁਤ ਵਧੀਆ ਫੋਨ ਹੈ।
ਕੀ ਕੀ ਖੂਬੀਆਂ ਨੇ?
ਉਹਦਾ ਭਾਈ ਕੈਮਰਾ ਵਧੀਆ ਹੈਗਾ, ਇੱਕ ਇੱਕ ਵਾਰੀ ਸਾਈਡ ਤੇ ਸਵਿਚ ਦਾ ਕਰਤਾ, ਵਧੀਆ ਕੁਆਲਿਟੀ ਵਾਲਾ, ਉਹਦਾ ਵੀ ਫਾਇਦਾ ਹੈਗਾ ਇਹਦਾ।
ਤੇ ਚਲਾਉਣ ਦੀ ਵਿੱਚ ਕਿੱਦਾਂ ਦਾ ਲੱਗਦਾ ਤੁਹਾਨੂੰ ਚਲਾਉਣ?
ਚਲਾਉਣ ਚ ਭਾਜੀ ਵਧੀਆ ਲੱਗਦਾ ਪੂਰਾ, ਮੇਰੇ ਦਾ ਸੌਖਾ ਭਾਜੀ ਪੂਰਾ, 15 ਨਾਲੋਂ ਵਧੀਆ ਹੈਗਾ ਭਾਜੀ।
ਔਖਾ ਹੈ? ਕੀ ਦੂਜਿਆਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਭਾਜੀ ਨੇ, ਭਾਜੀ ਬਹੁਤ ਪ੍ਰੇਮ ਕਰਦੇ ਆ ਆਪਣੇ ਨਾਲ। ਹਰ ਵਾਰੀ ਆਪਾਂ ਜਦੋਂ ਵੀ ਫੋਨ ਇੱਥੋਂ ਪਰਚੇਜ ਕਰੀਦਾ, ਇੱਥੋਂ ਲੈ ਕੇ ਜਾਈਦਾ। 15 ਵੀ ਇੱਥੋਂ ਖੜਿਆ, 14 ਵੀ ਇੱਥੋਂ ਲੈ ਕੇ ਗਏ ਸੀ, ਐਰਕਨ ਘੜੀ ਵੀ ਲੈ ਕੇ ਜਾਣੀ ਆਪਾਂ, ਟਾਈਮ ਸੀਰੀਜ਼ ਏਅਰਪੋਰਟ ਵੀ ਲੈ ਜਾਣੇ ਹੋਰ।
ਹੁਣ ਹੁਣ ਤੁਸੀਂ 16 ਲੈ ਹੁਣ ਆਇਆ ਆਈਫੋਨ 16 ਲੈਣਾ ਜੀ।
ਹਾਂਜੀ। 16 ਪ੍ਰੋ ਮੈਕਸ ਲੈ ਭਾਜੀ।